ਇੱਧਰ ਦੀ ਹੋ ਜਾ। ਕਹਿ ਦੇ ਆਪਦੇ ਬਾਪੂ ਨੂੰ।
ਆਉਂਦੀ ਹੈ ਕਿਤੇ ਚੱਲੀ?
ਡੈਡੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਮੈਂ ਤਾਂ ਆਹ ਮੁੰਡੇ ਨਾਲ ਹੀ ਜਾਣਾ, ਬਸ ਇਹਦੇ ਨਾਲ ਹੀ ਵਿਆਹ ਕਰਵਾਉਣਾ, ਮੈਂ ਰਹਿਣਾ ਨਹੀਂ ਇੱਥੇ।
ਹਾਂ। ਤੇਰੇ ਮੂਹਰੇ ਹੱਥ ਜੋੜਦਾ, ਪੱਗ ਨਾ ਸਾਡੀ ਰੋਲ।
ਨਹੀਂ ਡੈਡੀ, ਮੇਰਾ ਪੰਜ ਸਾਲਾਂ ਦਾ ਪਿਆਰ ਆ ਬਸ ਮੈਂ।
ਹੈਂ? ਜਿਹੜੇ ਪਿਆਰ ਆ, ਇਹ ਪੈਰੂ ਦੀ ਟੱਪ ਜਾ। ਬਸ ਠੀਕ ਹੈ, ਪਰ ਪਿਆਰ ਰਹੂ ਤੇਰਾ।
ਡੈਡੀ, ਆ ਕੀ ਕਰਦੇ ਹੋਗੇ ਤੁਸੀਂ? ਨਹੀਂ ਡੈਡੀ, ਆਹ ਤਾਂ ਤੁਸੀਂ ਬਹੁਤ ਗਲਤ ਕਰ ਰਹੇ ਹੋਗੇ।
ਨਹੀਂ,
ਮੈਂ ਪੱਗ ਤੋਂ ਤੇ ਨਹੀਂ ਟੱਪ ਕੇ ਜਾ ਸਕਦੀ ਤੁਹਾਡੀ ਇੱਜ਼ਤ ਲਲਾਮ ਕਰਕੇ।
ਅਸੀਂ ਐਂ ਤਾਂ ਨਹੀਂ ਪਾਇਆ ਵੀ ਇੱਜ਼ਤ ਰੋਲੀ ਜਾਵੇਗੀ ਸਾਡੀ।
ਨਹੀਂ,
ਸੋਨੀ, ਤੂੰ ਤਾਂ ਪੰਜ ਪੰਜ ਸਾਲਾਂ ਦਾ ਪਿਆਰ ਆ।
ਪਾਇਆ ਵੀ ਆ, ਮੰਨਿਆ ਵੀ ਆ। ਹੂੰ।
ਤੂੰ ਉਦੋਂ ਕੀ ਕਹਿੰਦੀ ਸੀ? ਮੈਂ ਤਾਂ ਲਾਸ਼ ਉੱਤੋਂ ਦੀ ਵੀ ਟੱਪ ਜੂ, ਪਿਓ ਦੀ ਲਾਸ਼ ਉੱਤੋਂ ਦੀ ਟੱਪ ਜੂ। ਹੁਣ ਤੂੰ ਉਹਦੀ ਪੱਗ ਪਿਆਰੀ ਹੋ ਗਈ ਤੈਨੂੰ? ਮੇਰਾ ਪਿਆਰ।
ਮੇਰੀ ਗੱਲ ਸੁਣ ਕੀਪੂ, ਤੇਰੇ ਵਰਗੇ ਮੁੰਡੇ ਮੈਨੂੰ ਬਥੇਰੇ ਮਿਲ ਜਾਣਗੇ, ਪਰ ਮੇਰੇ ਪਿਓ ਦੀ ਇੱਜ਼ਤ ਰੋਲ ਕੇ ਮੈਂ ਨਹੀਂ ਜਾ ਸਕਦੀ ਹੈਗੀ। ਨਹੀਂ ਡੈਡੀ, ਆਹ ਪੱਗ ਤੁਹਾਡੀ ਸਿਰ ਤੇ ਸੋਹਣੀ ਲੱਗਦੀ ਆ, ਪੈਰਾਂ 'ਚ ਨਹੀਂ ਸੋਹਣੀ ਲੱਗਦੀ।
ਅੱਛਾ ਵਾ।
ਤੇਰੇ ਵਰਗੇ ਮੁੰਡੇ ਹੋਰ ਕੀਪੂ ਮੈਨੂੰ ਬਹੁਤ ਮਿਲ ਜਾਣਗੇ, ਪਰ ਮੇਰੇ ਮਾਪਿਓ ਵਰਗਾ ਮੈਨੂੰ ਕੋਈ ਨਹੀਂ ਮਿਲਣਾ। ਮੈਂ ਇਹਨਾਂ ਦੀ ਲਾਸ਼ ਉੱਪਰ ਦੀ ਨਹੀਂ ਟੱਪ ਸਕਦੀ। ਮੇਰੀ ਮਾਂ ਜੇ ਬੋਲਦੀ ਨਹੀਂ ਹੈਗੀ, ਮੈਨੂੰ ਕੁਛ ਕਹਿੰਦੀ ਨਹੀਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਇਹਨਾਂ ਨੂੰ ਮਾਰ ਜਾ ਜਾਵਾਂ।
ਫਿਰ ਤੂੰ ਪੰਜ ਸਾਲ ਪਹਿਲਾਂ ਨਹੀਂ ਸੋਚਿਆ ਇਹ?
ਕੀਪੂ, ਮੈਂ ਗਲਤ ਸੀ, ਗਲਤ ਸੀ ਜਿਹੜਾ ਮੈਂ ਤੇਰੇ ਨਾਲ ਕਰਾਰ ਕਰ ਬੈਠੀ।
ਹੁਣ ਤੇਰੇ ਵਾਲਾ ਯਾਦ ਆ ਗਿਆ।
ਬਸ ਤੂੰ ਇੱਥੋਂ ਚਲਿਆ ਜਾ।
ਹੁਣ ਮੈਂ ਤਾਂ ਆਪ ਹੀ ਗਲਤ ਸੀ।